ਬਿਲਕੁਲ ਨਵੇਂ ਤਰੀਕੇ ਨਾਲ ਗੰਦੀਆਂ ਤੇ ਗੰਦੀਆਂ ਪੀੜ੍ਹੀਆਂ ਟਾਈਲਾਂ ਸਾਫ਼ ਕਰਨ ਦਾ ਸਭ ਤੋਂ ਵਧੀਆ ਤੇ ਆਸਾਨ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਦੇਖ ਸਕਦੇ ਹੋ ਬਾਥਰੂਮ ਦੇ ਸਾਈਡ ਦੀਆਂ ਟਾਈਲਾਂ ਕਿੰਨੀਆਂ, ਪੱਥਰ ਕਿੰਨਾ ਜ਼ਿਆਦਾ ਗੰਦਾ ਹੋਇਆ, ਜੰਗ ਲੱਗੇ ਹੋਏ ਆ, ਇਹਨਾਂ ਨੂੰ ਕਿੱਦਾਂ ਆਪਾਂ ਸਾਫ਼ ਕਰਨਾ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਆ। ਦੇਖ ਸਕਦੇ ਜਿਹੜੀ ਬੈਠਣ ਵਾਲੀ ਪੀੜ੍ਹੀ ਹੁੰਦੀ ਹੈ, ਵੱਡੀ ਪੀੜ੍ਹੀ, ਉਹ ਕਿੰਨੀ ਜ਼ਿਆਦਾ ਗੰਦੀ ਹੋਈ ਪਈ ਹੈ, ਹਨਾ। ਸੋ ਦੋਨੇ ਪੀੜ੍ਹੀਆਂ ਦਾ ਇਹੀ ਹਾਲ ਹੈ। ਜਿਹੜਾ ਵਾਈਪਰ ਹੈ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਉਹ ਵੀ, ਤੇ ਡਰਮ, ਇਹ ਸਾਰਾ ਆਪਾਂ ਅੱਜ ਕਲੀਨ ਕਰਾਂਗੇ। ਪਹਿਲਾਂ ਤਾਂ ਇਹਨਾਂ ਨੂੰ ਪਾਣੀ ਨਾਲ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ। ਜਿਹੜੀ ਪੀੜ੍ਹੀ ਹੈਗੀ ਉਹਨੂੰ ਚੰਗੀ ਤਰ੍ਹਾਂ ਆਪਾਂ ਗਿੱਲੀ ਕਰ ਲੈਣੀ ਹੈ ਪਾਣੀ ਦੇ ਨਾਲ। ਹਰੇਕ ਤਰ੍ਹਾਂ ਦੇ ਦਾਗ ਬਿਲਕੁਲ ਮਤਲਬ ਮਿਟ ਜਾਣੇ ਆ। ਇੱਥੇ ਲੈਣਾ ਆਪਾਂ ਹਾਰਪਿਕ, ਹਾਰਪਿਕ ਨੂੰ ਆਪਾਂ ਇਹਦੇ ਉੱਤੇ ਪਾ ਦੇਣਾ ਹੈ। ਤੁਸੀਂ ਦੇਖੋ ਕਿ ਜਿੱਦਾਂ ਹੀ ਆਪਾਂ ਹਾਰਪਿਕ ਨੂੰ ਇਹਦੇ ਉੱਤੇ ਪਾਉਂਦੇ ਆ ਨਾ, ਤੇ ਜਿੰਨੀ ਵੀ ਮੈਲ ਵਗੈਰਾ ਉਹ ਉਤਰਨੀ ਸਟਾਰਟ ਹੋ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਬਰੱਸ਼ ਨਾਲ ਜਾਂ ਕਿਸੇ ਕੱਪੜੇ ਦੇ ਨਾਲ ਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਆਪਾਂ ਇਹਨੂੰ ਮਲ ਦੇਣਾ ਹੈ। ਜਿਹੜਾ ਹਾਰਪਿਕ ਪਾਇਆ, ਤੁਸੀਂ ਗਲਵਜ਼ ਵਗੈਰਾ ਜ਼ਰੂਰ ਪਾ ਲਿਓ ਹੱਥਾਂ ਦੇ ਉੱਤੇ, ਨਹੀਂ ਤਾਂ ਤੁਹਾਡੇ ਹੱਥਾਂ ਦੇ ਉੱਤੇ ਵੀ ਖਾਰਸ਼ ਵਗੈਰਾ ਹੋਣੀ ਹੈ। ਮੈਂ ਤੇਲ ਵਗੈਰਾ ਲਗਾ ਲਿਆ ਸੀ ਪਹਿਲਾਂ ਹੱਥਾਂ ਦੇ ਉੱਤੇ, ਉਦੋਂ ਬਾਅਦ ਹੀ ਮੈਂ ਕਲੀਨਿੰਗ ਲੱਗੀ ਹਾਂ ਕਰਨ। ਇਹ ਦੇਖ ਸਕਦੇ ਤੁਸੀਂ, ਆਪਾਂ ਇਹਨੂੰ ਚੰਗੀ ਤਰ੍ਹਾਂ ਐਨ ਲਗਾ ਲਿਆ ਹਾਰਪਿਕ ਨੂੰ, ਪੰਜ ਮਿੰਟ ਆਪਾਂ ਇੱਦਾਂ ਹੀ ਛੱਡ ਦੇਣਾ ਹੁਣ। ਉਦੋਂ ਬਾਅਦ ਆਪਾਂ ਇਹਨੂੰ ਪਾਣੀ ਨਾਲ ਸਾਫ਼ ਕਰਕੇ, ਤੁਸੀਂ ਕੋਈ ਲੋਹੇ ਵਾਲਾ ਕੂਚਾ ਹੋਵੇ ਜਾਂ ਸਿੰਪਲ ਬਰੱਸ਼ ਵਗੈਰਾ ਹੈਗਾ, ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਆਹ ਦੇਖ ਸਕਦੇ ਤੁਸੀਂ, ਮੈਲ ਕਿੰਨੀ ਵਧੀਆ ਤੇ ਆਸਾਨ ਤਰੀਕੇ ਨਾਲ ਲੱਥ ਗਈ ਹੈ। ਉਦੋਂ ਬਾਅਦ ਆਪਾਂ ਕੀ ਕਰਨਾ ਹੈ? ਕੋਲਗੇਟ ਲੈਣੀ ਆ, ਆਪਾਂ ਕੋਲਗੇਟ ਨੂੰ ਇਹਦੇ ਉੱਤੇ ਪਾ ਦੇਣਾ ਤੇ ਹਾਰਪਿਕ ਨੂੰ ਵੀ ਇਹਦੇ ਉੱਤੇ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫਿਰ ਬਰੱਸ਼ ਦੇ ਨਾਲ ਰਗੜ ਲੈਣਾ ਹੈ। ਤੇ ਆਹ ਦੇਖੋ, ਕੋਲਗੇਟ ਤੇ ਜਦੋਂ ਹਾਰਪਿਕ ਪਾਇਆ ਤੇ ਕਿੰਨੀ ਵਧੀਆ ਝੱਗ ਵਗੈਰਾ ਹੋ ਗਈ ਸੀਗੀ, ਹੈ ਨਾ। ਸਾਰੇ ਕੋਨੇ ਦੇ ਜਿਹੜੇ ਕੋਨੇ ਹੈਗੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਆਹ ਦੇਖ ਸਕਦੇ। ਉਹਦੇ ਬਾਅਦ ਆਪਾਂ ਕੱਪੜਾ ਸਿੰਪਲ ਜਿਹਾ ਮਾਰ ਦੇਣਾ ਹੈ ਤੇ ਬਾਅਦ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਤੁਸੀਂ ਖੁਦ ਦੇਖੋਗੇ ਇਹਨਾਂ ਜਿੰਨੇ ਵੀ ਦਾਗ ਧੱਬੇ ਪਏ ਸੀ, ਜਿੰਨੇ ਵੀ ਨਿਸ਼ਾਨ ਹੈ ਤੇ ਜਿੰਨੇ ਵੀ ਪੀੜ੍ਹੀ ਵਗੈਰਾ ਗੰਦੀ ਹੋਈ ਸੀ ਨਾ, ਉਹ ਬਿਲਕੁਲ ਸਾਫ਼ ਹੋ ਗਏ ਸੀਗੇ। ਇਹ ਬਸ ਵੀਡੀਓ ਬਣਾਉਣ ਵਾਸਤੇ, ਮੈਂ ਬਿਲਕੁਲ ਵੀ ਬਾਥਰੂਮ ਦੀ ਕਲੀਨਿੰਗ ਬਿਲਕੁਲ ਨਹੀਂ ਕੀਤੀ ਸੀਗੀ। ਮੈਂ ਕਿਹਾ ਚਲੋ ਉਹਤੋਂ ਬਾਅਦ ਹੁਣ ਸ਼ੇਅਰ ਕਰਾਂਗੇ ਵੀ ਆਪਾਂ ਬਾਅਦ ਵਿੱਚ ਇਹਨੂੰ ਕਿੰਨੀ ਆਸਾਨ ਤਰੀਕੇ ਨਾਲ ਸਾਫ਼ ਕਰ ਸਕਦੇ ਆ। ਪੀੜ੍ਹੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਫ਼ ਹੋ ਗਈ ਐਨ। ਸੁੱਕਣ ਤੋਂ ਬਾਅਦ ਵੀ ਤੁਹਾਨੂੰ ਆਪਾਂ ਪੀੜ੍ਹੀ ਦੱਸਾਂਗੇ। ਹੁਣ ਚੱਲਦੇ ਬਾਥਰੂਮ ਵਾਲੀ ਇੱਧਰ ਸਾਈਡ, ਟਾਈਲਾਂ ਵਗੈਰਾ ਖਰਾਬ ਜਿਹੜੀਆਂ ਹੋਈਆਂ। ਇੱਧਰ ਆਪਾਂ ਹਾਰਪਿਕ ਨੂੰ ਚੰਗੀ ਤਰ੍ਹਾਂ ਸਾਈਡਾਂ ਤੇ ਪਾ ਲੈਣਾ। ਹਾਰਪਿਕ ਦੇ ਨਾਲ ਆਪਾਂ ਹੋਰ ਕੋਈ ਯੂ ਚੀਜ਼ ਨਹੀਂ ਯੂਜ਼ ਕੀਤੀ ਹੈਗੀ, ਬਟ ਇੱਥੇ ਆਪਾਂ ਕੀ ਕਰਾਂਗੇ, ਹਾਰਪਿਕ ਪਾਉਣ ਤੋਂ ਬਾਅਦ ਆਪਾਂ ਨਾ ਕੋਲਗੇਟ ਪਾ ਲੈਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਐਨ ਕੋਨਿਆਂ ਦੇ ਵਿੱਚ ਨਾ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣੀ ਹੈ। ਤੇ ਬਾਅਦ ਵਿੱਚ ਇਹਨਾਂ ਨੂੰ ਪੰਜ ਛੇ ਮਿੰਟ ਆਪਾਂ ਇੱਦਾਂ ਹੀ ਰਹਿਣ ਦੇਣਾ ਹੈ, ਮਤਲਬ ਸੁੱਕੇ ਨਾ, ਜਿੰਨੀ ਹਾਰਪਿਕ ਪਾਈ ਹੈ। ਉਹਦੇ ਬਾਅਦ ਬਰੱਸ਼ ਨਾਲ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੀ ਹੈ। ਤੇ ਤੁਸੀਂ ਦੇਖੋਗੇ ਜਿੰਨੇ ਵੀ ਜੰਗ ਵਗੈਰਾ ਦੇ ਦਾਗ ਹੈ, ਜਿੰਨਾ ਵੀ ਖਰਾਬ ਆਪਣੀ ਹੋਏ ਆ ਨਾ ਟੂਟੀਆਂ ਵਗੈਰਾ ਜਾਂ ਟਾਈਲਾਂ ਵਗੈਰਾ, ਉਹ ਬਿਲਕੁਲ ਸਾਫ਼ ਹੋ ਜੂਗੀਆਂ। ਲੋਹੇ ਵਾਲੇ ਕੂਚੇ ਨਾਲ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਿੱਤਾ ਸੀਗਾ। ਤੇ ਪਹਿਲਾਂ ਦਾ ਬਾਥਰੂਮ ਵੀ ਤੁਸੀਂ ਦੇਖਿਆ ਹੈ ਨਾ, ਤੇ ਹੁਣ ਦਾ ਉਹ ਤੋਂ ਬਾਅਦ ਦਾ ਬਾਥਰੂਮ ਵੀ ਤੁਸੀਂ ਦੇਖੋਗੇ। ਆਹ ਦੇਖੋ ਜੀ, ਕਿੰਨਾ ਜ਼ਿਆਦਾ ਸਾਫ਼ ਕਲੀਨ ਹੋ ਗਿਆ ਹੈ।
ਤੇ ਪਲੀਜ਼ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇ ਵੀਡੀਓ ਪਸੰਦ ਆਉਂਦੀ ਤਾਂ ਲਾਈਕ ਕਰ ਦਿਆ ਕਰੋ। ਤੇ ਉਹਦੇ ਬਾਅਦ ਦੇਖ ਸਕਦੇ ਤੁਸੀਂ ਕਿੱਦਾਂ ਦੇ ਟੂਟੀ ਵਾਲੀ ਸਾਈਡ ਕਿੱਦਾਂ ਜੰਗ ਲੱਗਿਆ, ਕਿੰਨਾ ਜ਼ਿਆਦਾ ਖਰਾਬ ਹੋਇਆ ਪਿਆ ਹੈ ਨਾ। ਇਹਦੇ ਤੇ ਵੀ ਆਪਾਂ ਹਾਰਪਿਕ ਪਾ ਕੇ ਇਹਨੂੰ ਇੱਦਾਂ ਹੀ ਛੱਡ ਦੇਣਾ। ਤੇ ਦੇਖੋਗੇ ਤੁਸੀਂ ਕਿੱਡੀ ਮੋਟੀ ਮੋਟੀ ਪਰਤ ਮੈਲ ਦੀ ਲੱਥਣੀ ਹੈ। ਬਰੱਸ਼ ਲੈ ਲਿਆ, ਬਰੱਸ਼ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਸਾਫ਼ ਕਰ ਦੇਣਾ ਹੈ। ਤੇ ਮੈਂ ਤੁਹਾਨੂੰ ਇੱਥੇ ਦੱਸੂੰਗੀ ਵੀ, ਆ ਦੇਖੋ ਕਿੱਦਾਂ ਪਰਤ ਮੈਲ ਦੀ ਲੱਥਦੀ ਪਈ। ਇਹਦੇ ਨਾਲ ਇੱਕ ਤਾਂ ਹੈਗਾ ਜੰਗ ਲੱਗਣਾ ਸਟਾਰਟ ਹੋ ਜਾਂਦਾ, ਤੇ ਜਿਹੜੀ ਪਾਈਪ ਹੈ ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਹੈਂਡ ਵਾਸ਼ ਵਗੈਰਾ ਕਰਦੇ ਆ ਨਾ, ਉਹ ਟੁੱਟ ਜਾਂਦੀ ਹੈ।
ਹੈਂਡ
ਵਾਸ਼ ਵਾਲੀ ਇਹ ਟੁੱਟ ਜਾਂਦੀ ਹੈ। ਤੇ ਇਹਨੂੰ ਵੀ ਆਪਾਂ ਐਨ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ, ਉਹਦੇ ਬਾਅਦ ਆਪਾਂ ਜਦੋਂ ਸਾਫ਼ ਕੀਤੀ, ਦੇਖ ਸਕਦੇ ਤੁਸੀਂ ਕਿੰਨੀ ਜ਼ਿਆਦਾ ਕਲੀਨ ਹੋ ਗਿਆ। ਦੇਖੋ ਕਿੰਨਾ ਜ਼ਿਆਦਾ ਫਰਕ ਆ ਗਿਆ, ਪਹਿਲਾਂ ਵਾਲੀ ਕਿੱਦਾਂ ਦੀ ਸੀਗੀ ਟੂਟੀ ਤੇ ਹੁਣ ਦੀ ਟੂਟੀ ਦੇਖੋ ਕਿੱਦਾਂ ਸੀ। ਹੁਣ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਪੋਲਿਸ਼ ਮਾਰ ਦੇਣੀ ਹੈ, ਤਾਂ ਕਿ ਇਹ ਜਿਹੜਾ ਫਰਨੀਚਰ ਹੈ ਨਾ ਆਪਣਾ ਇਹ ਵਾਲਾ, ਇਹ ਬਿਲਕੁਲ ਚੰਗੀ ਤਰ੍ਹਾਂ ਚਮਕ ਜਾਵੇ। ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਹੈ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਵੀਡੀਓ ਵਾਚ ਕਰਦੇ ਹੋ। Thanks for watching.